ਅੱਜ ਆਪਾਂ ਚੱਲੇ ਆ ਜੀ ਬਾਬਾ ਬੰਦਾ ਸਿੰਘ ਜੀ ਜੀ ਬਹਾਦਰ ਦੀਆਂ ਗੁਫਾਵਾਂ ਦੇਖਣ ਜੋ ਕਿ ਸਾਹਮਣੇ ਜਿਹੜੇ ਪਹਾੜ ਤੁਸੀਂ ਦੇਖ ਰਹੇ ਹੋ ਇਹਨਾਂ ਪਹਾੜਾਂ ਵਿੱਚ ਹੀ ਬਣੀਆਂ ਹੋਈਆਂ ਹਨ ਇਹਨਾਂ ਪਹਾੜਾਂ ਦੇ ਪਿਛਲੇ ਪਾਸੇ ਜਿਹੜੇ ਪਹਾੜ ਹਨ ਉਹਨਾਂ ਦੇ ਵਿੱਚ ਬਣੀਆਂ ਹੋਈਆਂ ਗੁਫਾਵਾਂ ਤੇ ਸਾਨੂੰ ਵੀ ਥੋੜਾ ਟਾਈਮ ਪਹਿਲਾਂ ਹੀ ਪਤਾ ਲੱਗਿਆ ਸੀਗਾ ਵੀ ਪੁਰਾਣਾ ਜਿਹੜਾ ਇਤਿਹਾਸ ਆ ਉਸ ਗੁਫਾਵਾਂ ਨਾਲ ਜੁੜਿਆ ਹੋਇਆ ਆਪਣਾ ਤੇ ਚੱਲਦੇ ਚੱਲਦੇ ਪਹੁੰਚ ਗਏ ਜੀ ਆਪਾਂ ਸਤਲੁਜ ਦੇ ਦਰਿਆ ਦੇ ਪੁਲ ਦੇ ਉੱਪਰ ਸਾਹਮਣੇ ਜਿਹੜੀਆਂ ਪਹਾੜੀਆਂ ਐ ਇਹਨਾਂ ਪਹਾੜੀਆਂ ਵਿੱਚ ਫੈਕਟਰੀ ਜਿਹੜੀ ਸੁਵਰਾਜ ਮੱਤਾ ਡੀਸੀਐਮ ਤੇ ਹੋਰ ਕਈ ਫੈਕਟਰੀਆਂ ਇੱਥੇ ਬਣੀਆਂ ਹੋਈਆਂ ਨੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਜਿਹੜਾ ਬੜੀ ਮਾਰ ਕਰਦਾ ਹੈ ਗਰੀਬਾਂ ਉੱਤੇ। ਇਹੀ ਚੜ ਚੜ ਕੇ ਆਉਂਦਾ ਹੁੰਦਾ ਹੈ। ਜਦੋਂ ਕਿਤੇ ਆਪਣੇ ਭਾਈ ਫਸਲਾਂ ਬੀਜ ਲੈਣੇ ਆ ਤੇ ਆੜ ਦੋੜੇ। ਇਹੀ ਮਾਰ ਕਰਦਾ। ਤੇ ਦੇਖੋ ਤੁਸੀਂ ਇਹ ਪੂਰਾ ਭਰ ਕੇ ਆ ਜਾਂਦਾ ਹੁੰਦਾ। ਜਿਹੜੇ ਮੇਰੇ ਵੀਰ ਭਾਈ ਨੇ ਇੱਥੇ ਖੇਤ ਬਣਾਏ ਹੋਏ ਹਨ ਉਹਨਾਂ ਨੂੰ ਵੀ ਨਾਲੇ ਹੜਾ ਕੇ ਲੈ ਜਾਂਦਾ। ਬਿਲਾਲ ਉਹ ਹਸਾਬ ਵੀ ਇੱਥੇ ਜਿਆਦਾ ਹੀ ਤਬਾਹੀ ਕਰ ਦਿੰਦਾ ਇੱਕ ਤਰ੍ਹਾਂ ਦੀ ਤੇ ਆਪਾਂ ਚੱਲਦੇ ਆ ਜੀ ਆਪਣੇ ਨਾਲ ਸੁੱਖਾ ਰਾਜੂ ਤੇ ਤੀਸਰਾ ਮੈਂ ਹੀ ਆ ਜੀ ਸਾਡਾ ਅੱਜ ਸੁੱਖਾ ਭਾਈ ਕਹਿੰਦਾ ਵੀ ਅੱਜ ਅਸੀਂ ਜਾਣਾ ਹੀ ਜਾਣਾ ਦੇਖ ਕੇ ਹੀ ਆਉਣੀ ਹੈ ਮੌਸਮ ਹੈ ਵੀ ਬਹੁਤ ਗਰਮ ਸੀਗਾ ਤੇ ਅੱਗੇ-ਅੱਗੇ ਗਰਮੀ ਹੋਣਾ ਮੌਸਮ ਇਹ ਆਪਾਂ ਸ਼ਾਇਦ ਪਹਾੜਾਂ ਵੱਲ ਵੀ ਖੇੜਾ ਮਾਰ ਕੇ ਆਉਣਾ ਜੀ ਇਤਕੀ ਜਿਆਦੇ ਤਾਂ ਸੀ ਹਰ ਸਾਰੇ ਹੁੰਨੇ ਆ ਆਪਾਂ ਜਾਈਦਾ ਜੀ ਮਨਿਕਨ ਸਾਹਿਬ ਰਿਵਾਲ ਸਰ ਸਾਹਿਬ ਤੇ ਮੰਡੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਉਤੇ ਮਹਾਰਾਜ ਦੀਆਂ ਨਿਸ਼ਾਨੀਆਂ ਬਈਆਂ ਉਹ ਦੇਖ ਕੇ ਮੜਾ ਹੀ ਮਨ ਸ਼ਾਂਤ ਜਹ ਹੋ ਜਾਂਦਾ ਵੀ ਬਸ ਮਨ ਨੂੰ ਸ਼ਾਂਤੀ ਮਿਲਦੀ ਏ ਇੱਕ ਤਰ੍ਹਾਂ ਦੀ ਤੇ ਚਲੋ ਚੱਲਦੇ ਆ ਜੀ ਆਪਾਂ ਰਾਹ ਤੇ ਤਾਂ ਆਪਾਂ ਪਹਿ ਗਏ ਥੋੜੀ ਦੂਰ ਜਾ ਕੇ ਨਾ ਇੱਕ ਕਾਲਜ ਹੈ ਜੀ ਤੇ ਆਪਾਂ ਸੱਜੇ ਹੱਥ ਹੋ ਲੈਣਾ ਸੱਜੇ ਹੱਥ ਹੋ ਕੇ ਨਾ ਫਿਰ ਥੋੜਾ ਅੱਗੇ ਜਾ ਕੇ ਇੱਕ ਮੋੜ ਆਉਂਦਾ ਜੀ ਉੱਥੋਂ ਮੁੜ ਜਾਣਾ ਆਪਾਂ ਇਹ ਮੋੜ ਅਸੀਂ ਪਹਿਲਾਂ ਹੀ ਮੁੜ ਕੇ ਜਾ ਕੇ ਮੁੜਨਾ ਚਾਹੀਦਾ ਸੀ 1 ਕਿਲੋਮੀਟਰ ਉੱਥੇ ਚਲੋ ਕੋਈ ਨਹੀਂ ਇਹ ਰਸਤਾ ਵੀ ਆਪਾਂ ਦੇਖ ਲੈਣੇ ਕਿਹੋ ਜਿਹਾ ਚਲੋ ਫਿਰ ਆਪਾਂ ਮੁੜ ਕੇ ਦੇਖੀ ਰਸਤਾ ਕਿਦਾਂ ਦਾ ਇਹ ਤਾਂ ਬਾਈ ਉਹ ਹੈ ਕੱਚਾ ਰਸਤਾ ਜਮਨ ਰੇਤਾ ਹੀ ਰੇਤਾ ਚਲੋ ਅੱਗੇ ਜਾ ਕੇ ਦੇਖਦੇ ਹਾਂ ਕਿਦਾਂ ਦਾ ਹੈ ਰੇਤਾ ਹੀ ਹੈ ਲਗਭਗ ਮੋਟਰਸਾਈਕਲ ਵੀ ਨਹੀਂ ਚੱਲ ਰਿਹਾ ਉਤਰ ਉਤਰ ਕੇ ਜਾਣਾ ਪੈਂਦਾ ਕਾਫੀ ਰੇਤਾ ਹੀ ਰੇਤਾ ਚੱਲਦਾ ਹੀ ਨਹੀਂ ਹੈ ਮੋਟਰਸਾਈਕਲ ਇੱਥੇ ਚਲੋ ਆਪਣਾ ਸੁਜੈਸ਼ਨ ਹੈ ਜੀ ਅ ਵੀ ਤੁਸੀਂ ਇੱਧਰ ਨੂੰ ਨਾ ਆਇਓ ਇੱਕ ਦੂਸਰਾ ਰਸਤਾ ਉੱਪਰਲੇ ਪਾਸੇ ਨੂੰ ਘੁੰਮ ਕੇ ਆਉਂਦਾ 1 ਕਿਲੋਮੀਟਰ ਦੂਰ ਤੋਂ ਉਹ ਰਸਤਾ ਹਲੇ ਠੀਕ ਹੈ ਵਧੀਆ ਇਹ ਰਸਤਾ ਨਹੀਂ ਹੈਗਾ ਮੋਟਰਸਾਈਕਲ ਜਾਂ ਗੱਡੀਆਂ ਵਾਲਾ ਜੇ ਕਿਤੇ ਮੀਂਹ ਪੈ ਗਿਆ ਫਿਰ ਔਖਾ ਬਾਤ ਲੰਘਣਾ ਤੋਂ ਮੇਰੇ ਸੋ ਮੇਰੇ ਵੀਰ ਭਾਈ ਇੱਧਰ ਨੂੰ ਆ ਜਾਣਾ ਇੱਧਰ ਨੂੰ ਨਾ ਆਇਓ ਚਲੋ ਆਪਾਂ ਪਹੁੰਚ ਰਹੇ ਹਾਂ ਜੀ ਉੱਥੇ ਜਿੱਥੇ ਗੁਫਾਵਾਂ ਉਹ ਤੁਹਾਨੂੰ ਵੀ ਦਿਖਾਉਨੇ ਆ ਜੀ ਕਿੱਥੇ ਬਣੀਆਂ ਹੋਈਆਂ ਨੇ ਗੁਫਾਵਾਂ ਅਸੀਂ ਵੀ ਦੇਖਿਆ ਕਰਦੇ ਸੀ ਪਹਿਲਾਂ ਇੱਕ ਚੈਨਲ ਤੇ ਦੇਖਿਆ ਸੀ ਅਸੀਂ ਸਾਡੇ ਵੀ ਮਨ ਵਿੱਚ ਇੱਛਾ ਸੀਗੀ ਅੱਜ ਤੋਂ 4-5 ਸਾਲ ਪਹਿਲਾਂ ਵੀ ਹਾਂ ਸੀ ਜਾ ਕੇ ਆਉਣਾ ਤੇ ਸੰਜੋਗ ਦੇਖ ਲਓ ਕਿਵੇਂ ਕਿੰਨੇ ਟਾਈਮ ਬਾਅਦ ਬਣਦਾ ਮੰਦੀ ਇੱਛਾ ਹੈਗੀ ਦੀ 4-5 ਸਾਲ ਪਹਿਲਾਂ ਦੀ ਤੇ ਅੱਜ ਟਾਈਮ ਲੱਗਿਆ ਸਾਡਾ ਆਉਣ ਦਾ ਚਲੋ ਮੁੱਖ ਦੀ ਗੱਲ ਇਹ ਆ ਵੀ ਜਦੋਂ ਮਹਾਰਾਜ ਦਾ ਹੁਕਮ ਹੋਣਾ ਫਿਰ ਉੱਥੀ ਤਾਂ ਹੀ ਜਾਣਾ ਜਦੋਂ ਦਾਣਾ ਪਾਣੀ ਲਿਖਦਾ ਮਹਾਰਾਜ ਨੇ ਫਿਰ ਉੱਤੇ ਸ਼ੱਕ ਹੀ ਆਉਣਾ ਪੈਂਦਾ ਚਲੋ ਇਹ ਵੀ ਸਾਡੇ ਨਾਲ ਸੰਯੋਗ ਬਣੇਗੇ ਅੱਜ ਸੁੱਖਾ ਤੇ ਛੋਟਾ ਭਾਈ ਰਾਜੂ ਤੇ ਮੈਂ ਅਸੀਂ ਤਿੰਨੇ ਇਕੱਠੇ ਹੋ ਕੇ ਜਾਇ ਕਰਦੇ ਹਾਂ ਤੇ ਆਪਣਾ ਇੱਕ ਚੌਥਾ ਮੈਂਬਰ ਵੀ ਹੈਗਾ ਜੀ ਮਨਦੀਪ ਸਿੰਘ ਉਹ ਵੀ ਆਪਣਾ ਮਿੱਤਰ ਪਿਆਰਾ ਵਧੀਆ ਬੰਦਾ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਉੱਥੇ ਗੁਫਾਵਾਂ ਬਣੀਆਂ ਹੋਈਆਂ ਨੇ ਇੱਥੇ ਆਪਾਂ ਤੁਸੀਂ ਇੱਥੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਲਓ ਜੀ ਆਪਾਂ ਪਹੁੰਚਦਾ ਗਏ ਇੱਥੇ ਇੱਥੇ ਜਿਹੜੇ ਬਾਬਾ ਜੀ ਸੇਵਾ ਕਰਾਉਂਦੇ ਆ ਜੀ ਉਹ ਵੀ ਇੱਥੇ ਰਹਿੰਦੇ ਆ ਜਿਨ੍ਹਾਂ ਕਰਕੇ ਇਹ ਸਥਾਨ ਅੱਜ ਵੀ ਬਚਿਆ ਹੋਇਆ ਹੈ ਆ ਸਾਹਮਣੇ ਤੁਸੀਂ ਫੋਟੋ ਦੇਖ ਸਕਦੇ ਹੋ ਬਾਬਾ ਜੀ ਦੀ ਤੇ ਇਹ ਰਸਤਾ ਜੀ ਉਹ ਜਿੱਥੇ ਜਿਹੜੀਆਂ ਗੁਫਾਵਾਂ ਵੱਲ ਜਾਂਦਾ ਹੈ ਚਲੋ ਮੰਨ ਲਈ ਇੱਛਾ ਤਾਂ ਪੂਰੀ ਹੋ ਗਈ ਹੈ ਜੇ ਦੇਖ ਲੈਣ ਕਿ ਆ ਕੀ ਕੁਛ ਹੈਗਾ ਔਰੇ ਪਰ ਟੁੱਪ ਬਹੁਤ ਅੱਜ ਹੈ ਮੌਸਮ ਤਾਂ ਸਾਫ਼ ਹੈ ਮੀਂਹ ਵਾਲੇ ਮੌਸਮ ਵਿੱਚ ਨਾ ਆਇਆ ਤਾਂ ਚੰਗੀ ਗੱਲ ਹੈ ਚਲੋ ਚੱਲੀਏ ਜੀ ਫਿਰ ਆਪਾਂ ਦੇਖੀਏ ਉੱਪਰ ਗੁਫਾਵਾਂ ਗੁਫਾਵਾਂ ਦੇ ਆਲੇ-ਦਲੇ ਦਾ ਮੌਸਮ ਵੀ ਬਹੁਤ ਵਧੀਆ ਹੈ ਤੇ ਜਦੋਂ ਕਹਿੰਦੇ ਵੀ ਬਾਬਾ ਬੰਦਾ ਸਿੰਘ ਜੀ ਬਹਾਦਰ ਘੋੜੇ ਸਮੇਤ ਹੀ ਇਹਦੇ ਵਿੱਚੋਂ ਲੰਘ जाया ਕਰਦੇ ਸੀ ਮਤਲਬ ਤੁਸੀਂ ਦੇਖ ਲਓ ਵੀ ਹਾਈਟ ਕਿੰਨੀ ਡੂੰਗੀ ਹੋਵੇਗੀ ਤੇ ਅੱਜ ਕੱਲ ਇਹ ਗੁਫਾਵਾਂ ਥੋੜੀਆਂ ਬੰਦ ਹੋ ਗਈਆਂ ਹੋਈਆਂ ਵੀ ਪਾਣੀ ਦੀ ਵਜ੍ਹਾ ਕਰਕੇ ਆ ਢਲਾਣਾ ਡਿਗਣ ਕਰਕੇ ਥੋੜੀ ਰੇਤਲੀ ਜ਼ਮੀਨ ਕਰਕੇ ਨਾ ਇਹ ਮਤਲਬ ਜਦੋਂ ਪਾਣੀ ਇਹ ਮੀਂਹ ਪੈਂਦਾ ਉਹਦੇ ਕਰਕੇ ਚਲਾਣਾ ਗੜ ਲੱਗ ਜਣੇ ਵਿੱਚ ਛੋਟ ਛੋਟੀਆਂ ਬੰਦ ਹੋ ਜਾਂਦਾ ਰੇਤ ਰੁੱਤ ਪੈ ਕੇ ਨਾ ਚਲੋ ਫੇਰ ਵੀ ਕਿਸੇ ਤਰੀਕੇ ਨਾਲ ਇਹ ਸਾਫ ਕੇ ਰੱਖੀਆਂ ਹੋਈਆਂ ਚਲੋ ਆਪਾਂ ਵਿੱਚ ਜਾ ਕੇ ਦੇਖੀਏ ਪਹਿਲਾਂ ਵੀ ਕਿ ਆ ਸਾਫਤਾ ਵਾ ਕਿਵੇਂ ਦੀਆਂ ਬਣੀਆਂ ਹੋਈਆਂ ਨੇ ਇਹ ਮੈਨੂੰ ਲੱਗਦਾ ਨਾ ਵੀ ਇੱਥੇ ਜਦੋਂ ਮੀਂਹ ਪੈਂਦਾ ਇਹ ਵਿੱਚ ਨੂੰ ਚਲੇ ਜਾਂਦਾ ਜਿੱਥੇ ਰੁਦਾ ਇਹ ਆਪਣੇ ਸੁੱਖਾ ਬਾਜੀ ਸੁੱਖਾ ਬਾਜੀ ਸਾਡੇ ਨਾਲ ਹੀ ਆਇਆ ਵਾ ਚਲੋ ਦੇਖੀਏ ਜਾ ਕੇ ਫਿਰ ਆਪਾਂ ਇਹ ਗੋਫਾ ਬਣੀ ਹੋਈ ਹੈ ਜੀ ਜਿੱਥੇ ਘੋੜੇ ਸਮੇਤ ਹੀ ਬਾਬਾ ਬੰਦਾ ਸਿੰਘ ਜੀ ਬਹਾਦਰ ਇਸ ਪਹਾੜ ਤੋਂ ਆਰ ਪਾਰ ਹੋ ਜਾਇਆ ਕਰਦੇ ਸਨ ਬਾਬਾ ਜੀ ਨੂੰ ਅਸੀਂ ਪੁੱਛਿਆ ਤਾਂ ਸੀਗਾ ਵੀ ਬਾਬਾ ਜੀ ਕਹਿੰਦੇ ਵੀ ਇਹ ਨਾ ਗੋਫਾ ਬੰਦ ਹੋਈ ਹੋਈ ਹੈ ਅੱਗੇ ਜਾ ਕੇ ਰਸਤਾ ਬੰਦ ਹੋ ਗਿਆ ਚਲੋ ਫਿਰ ਮੌਕਾ ਲੱਗਿਆ ਫਿਰ ਆਪਾਂ ਤੁਹਾਨੂੰ ਪੂਰੇ ਦਰਸ਼ਨ ਕਰਵਾਵਾਂਗੇ ਇਸ ਗੁਫਾ ਦੇ ਪਹਿਲਾਂ ਜਾ ਕੇ ਦੇਖੀ ਅੰਦਰ ਜਾ ਕੇ ਥੋੜਾ ਅੱਗੇ ਜਾ ਕੇ ਦੇਖਦੇ ਹਾਂ ਤੁਹਾਨੂੰ ਵੀ ਦਿਖਾਉਂਦੇ ਆ ਵੀ ਕੀ ਆ ਕੁਛ ਹੈਗਾ ਚਲੋ ਚੱਲिए ਇਹ ਰੇਤੇ ਨਾਲ ਹੀ ਭਰ ਗਈਆਂ ਮਨ ਲੱਗਦੀ ਰੇਤੇ ਨਾਲ ਨਾ ਮੀ ਭੈਣ ਕਰਕੇ ਨਾ ਦੇਖੋ ਕਿੰਨੀਆਂ ਪੁਰਾਣੀਆਂ ਗੁਫਾਵਾਂ ਬਣੀਆਂ ਹੋਈਆਂ ਅੱਜ ਵੀ ਮੌਜੂਦ ਹਨ ਨੇ ਉਹ ਬੜੇ ਪੰਜਾਬ ਵਿੱਚ ਹੀ ਰੋਪੜ ਸ਼ਹਿਰ ਦੇ ਵਿੱਚ ਹੈ। ਸਾਨੂੰ ਵੀ ਪਤਾ ਨਹੀਂ ਤਾਂ ਲੱਗਿਆ। ਦੇਖੋ ਡੰਡੇ ਵੀ ਉਸੇ ਤਰ੍ਹਾਂ ਲੱਗੇ ਹੋਏ ਹਨ। ਉਹ ਜਿਹੜਾ ਰਸਤਾ ਬੰਦ ਹੈ ਜੀ ਸੱਜੇ ਪਾਸੇ ਨੂੰ ਤੇ ਅੰਦਰ ਹੈਗੀਆਂ ਉਹ ਜਾਨਵਰ ਹੈ ਕੋਈ ਚਮਗਦੜਾ। ਚਲੋ ਕੋਈ ਨਹੀਂ ਫੇਰ ਮੌਕਾ ਲੱਗੇ ਆਪਾਂ ਫੇਰ ਦਿਖਾਵਾਂਗੇ ਤੁਹਾਨੂੰ। ਇਹ ਬਾਹਰ ਦਾ ਦ੍ਰਿਸ਼ਾ ਜਿਹੜਾ ਤੁਸੀਂ ਦੇਖ ਸਕਦੇ ਹੋ ਹੈ ਤਾਂ ਇਹ ਪਹਾੜਾ ਜਿਹੜਾ ਇਹ ਮਿੱਟੀ ਵਾਲਾ ਹੀ ਹੈ ਪੱਕਾ ਪਹਾੜ ਨਹੀਂ ਹੈਗਾ ਮਿੱਟੀ ਦਾ ਹੀ ਹੈ ਇਹ ਇਹ ਰਸਤਾ ਜਿੱਥੋਂ ਜਾਇਆ ਜਾਂਦਾ ਹੁਣ ਆਪਾਂ ਥੱਲੇ ਉਤਰਿਆ ਏ ਸੁੱਖਾ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਤੇ ਰਾਜੂ ਵੀਡੀਓ ਬਣਾ ਰਿਹਾ ਅੱਗੇ ਚਲੋ ਚੱਲਦੇ ਆਂ ਜੀ ਇੱਥੇ ਦੱਸਣ ਦੇ ਮੁਤਾਬਕ ਵੀ ਇੱਥੇ ਨਾ ਇੱਕ ਖੂਹ ਹੈ ਪਾਣੀ ਬੜਾ ਉਹਦਾ ਮਤਲਬ ਸਾਫ਼ ਸੁਥਰਾ ਜਿਆ ਜਿਵੇਂ ਕਹਿ ਸਕਦੇ ਆ ਵੀ ਪੁਰਾਣੇ ਸਮਿਆਂ ਦੀ ਫੀਲਿੰਗ ਦਿੰਦਾ ਚਲੋ ਆਪਾਂ ਉਹ ਵੀ ਦੇਖਿਆ ਹੁੰਨੇ ਆ ਇੱਧਰ ਨਿਸ਼ਾਨ ਸਾਹਿਬ ਝੂਲ ਰਿਹਾ ਜੀ ਚਲੋ ਨਮਸਕਾਰ ਕਰ ਦਈਏ ਵਾਹਿਗੁਰੂ ਤੇ ਚਲੋ ਅੱਗੇ ਚੱਲੇ ਪਾਈਏ ਆਪਾਂ ਇਹ ਟਾਈਮ ਵੀ ਇੱਥੇ ਕਹਿੰਦੇ ਪਿੰਡ ਵਸਦੇ ਸੀਗੇ ਬਾਬਾ ਜੀ ਦੇ ਦੱਸਣ ਮੁਤਾਬਕ ਬਾਬਾ ਜੀ ਇੱਥੇ ਆਪਾਂ ਨੂੰ ਮਿਲੇ ਇੱਕ ਚਲੋ ਦੇਖੀ ਆਪਾਂ ਕਿ ਆ ਕੁਛ ਹੈਗਾ ਉਹ ਸਾਹਮਣੇ ਖੂਦ ਹੀ ਸਤਾਰਿਆ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਤੇ ਆਨੇ ਜਾ ਕੇ ਜ਼ਰੂਰ ਦੇਖਣਾ ਵੀ ਖੂਦ ਚੱਲਦਾ ਹੈ ਚੱਲਦਾ ਆਪਾਂ ਨੇ ਚਲਾ ਕੇ ਦੇਖਣਾ ਪਾਣੀ ਵੀ ਪੀਣਾ ਆਪਾਂ ਨੇ ਤੇ ਰਾਜ ਵਿੱਚ ਤੇ ਸੁੱਖਾ ਤਾਂ ਪਹੁੰਚ ਗਿਆ ਮੇਰੀ ਥੋੜੀ ਚਾਲ ਸਲੂਗਾ ਕਿਉਂਕਿ ਗਰਮੀ ਬਹੁਤ ਅੱਜ ਲਓ ਜੀ ਸੁੱਖਾ ਤਾਂ ਆਪਣੇ ਟਿਕਾਣੇ ਪਹੁੰਚ ਗਿਆ ਇਹ ਨਹੀਂ ਹਟਦਾ ਅੱਜ ਚਲਾ ਕੇ ਦੇਖੂ ਇਹ ਚੱਲ ਭਾਈ ਚਲਾ ਦੇਖੀਏ ਫਿਰ ਅਸੀਂ ਵੀ ਚਲਾ ਲਿਆ ਇਹਨੇ ਤਾਂ ਜਾਂਦੀ ਸਾਰੇ ਬਾਬਾ ਜੀ ਇੱਧਰ ਬੈਠੇ ਆ ਬਾਬਾ ਜੀ ਦੇ ਦਸਣ ਮੁਤਾਬਕ ਇਹ ਤਾਂ ਬਹੁਤ ਮਤਲਬ ਜਿਹੜਾ ਪਾਣੀ ਨਿਕਲਦਾ ਇਹਦੇ ਵਿੱਚ ਤੇ ਬਹੁਤ ਹੀ ਮਤਲਬ ਸਾਫ਼ ਸੁਥਰਾ ਮਿੱਠਾ ਪਾਣੀ ਇੱਕ ਤਰ੍ਹਾਂ ਦਾ ਬਾਬਾ ਜੀ ਕਹਿੰਦੇ ਸਾਨੂੰ ਵੀ ਪਿੱਛੇ ਦੇਖੋ ਇੱਕ ਵਾਰ ਵੀ ਤੁਹਾਡੇ ਪਿੰਡਾਂ ਦਾ ਪਾਣੀ ਵੀ ਇਹੋ ਜਿਹਾ ਜਦੋਂ ਅਸੀਂ ਪਾਣੀ ਪੀ ਕੇ ਦੇਖਿਆ ਨਾ ਲੱਗ ਜਾਈ ਟੇਸਟ ਤਾਂ ਫੀਲਿੰਗੇ ਹੋਰ ਧੀ ਇੱਥੇ ਦੀ ਪਾਣੀ ਦੀ ਫਿਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਲੋਕ ਇੱਥੇ ਛੱਡ ਕੇ ਕਿਉਂ ਚਲੇ ਗਏ ਪਾਣੀ ਦਾ ਸਰੋਤ ਹੀ ਬਹੁਤ ਵਧੀਆ ਸੀਗਾ ਇਲਾਕਾ ਵੀ ਬਹੁਤ ਵਧੀਆ ਹੈ ਚਲੋ ਜਦੋਂ ਤੁਸੀਂ ਵੀ ਆਉਂਦੇ ਹੋ ਤਾਂ ਜਰੂਰ ਦੇਖ ਕੇ ਜਾਇਆ ਕਰੋ ਚੀਜ਼ਾਂ ਇਹ ਨਾ ਹੈ ਦਾ ਨਾਲ ਪਾਸੇ ਇਹਨਾਂ ਦੇ ਚਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ